ਮਾਤਾ ਦੀ ਜੀ, ਮੈਂ ਤੁਹਾਡਾ ਮਨੀ ਲਾਡਲਾ ਔਰ ਮੈਂ ਰਿਹਾ ਜੀ ਸੱਤ ਸਤੰਬਰ ਨੂੰ ਨਡਾਲੇ ਦੇ ਵਿੱਚ ਮਹਾਮਾਈ ਜੀ ਦਾ ਜਾਗਰਣ ਕਰਨ ਵਾਸਤੇ। ਵੈਸ਼ਨੋ ਦੇਵੀ ਕਲੱਬ ਵਾਲੇ ਜਾਗਰਣ ਕਰਾ ਰਹੇ ਨੇ। ਤੁਸੀਂ ਸਾਰੇ ਆਓ, ਆਪਣੇ ਪਰਿਵਾਰ ਦੇ ਨਾਲ ਆਓ, ਅਸੀਂ ਮਿਲ ਕੇ ਮਹਾਮਾਈ ਦਾ ਨਾਮ ਲਈਏ ਸੱਤ ਸੱਤ ਸਤੰਬਰ ਨੂੰ। ਜੈ ਮਾਤਾ ਦੀ ਜੀ, ਮੈਂ ਤੁਹਾਡਾ ਮਨੀ ਲਾਡਲਾ ਔਰ ਮੈਂ ਰਿਹਾ ਜੀ ਸੱਤ ਸਤੰਬਰ ਨੂੰ ਨਡਾਲੇ ਦੇ ਵਿੱਚ ਮਹਾਮਾਈ ਜੀ ਦਾ ਜਾਗਰਣ ਕਰਨ ਵਾਸਤੇ। ਵੈਸ਼ਨੋ ਦੇਵੀ ਕਲੱਬ ਵਾਲੇ ਜਾਗਰਣ ਕਰਾ ਰਹੇ ਨੇ। ਤੁਸੀਂ ਸਾਰੇ ਆਓ, ਆਪਣੇ ਪਰਿਵਾਰ ਦੇ ਨਾਲ ਆਓ, ਅਸੀਂ ਮਿਲ ਕੇ ਮਹਾਮਾਈ ਦਾ ਨਾਮ ਲਈਏ ਸੱਤ ਸੱਤ ਸਤੰਬਰ ਨੂੰ। ਜੈ ਮਾਤਾ ਮਾਤਾ ਦੀ ਜੀ, ਮੈਂ ਤੁਹਾਡਾ ਮਨੀ ਲਾਡਲਾ ਔਰ ਮੈਂ ਰਿਹਾ ਜੀ ਸੱਤ ਸਤੰਬਰ ਨੂੰ ਨਡਾਲੇ ਦੇ ਵਿੱਚ ਮਹਾਮਾਈ ਜੀ ਦਾ ਜਾਗਰਣ ਕਰਨ ਵਾਸਤੇ। ਵੈਸ਼ਨੋ ਦੇਵੀ ਕਲੱਬ ਵਾਲੇ ਜਾਗਰਣ ਕਰਾ ਰਹੇ ਨੇ। ਤੁਸੀਂ ਸਾਰੇ ਆਓ, ਆਪਣੇ ਪਰਿਵਾਰ ਦੇ ਨਾਲ ਆਓ, ਅਸੀਂ ਮਿਲ ਕੇ ਮਹਾਮਾਈ ਦਾ ਨਾਮ ਲਈਏ ਸੱਤ ਸੱਤ ਸਤੰਬਰ ਨੂੰ। ਜੈ ਮਾਤਾ ਮਾਤਾ ਦੀ ਜੀ, ਮੈਂ ਤੁਹਾਡਾ ਮਨੀ ਲਾਡਲਾ ਔਰ ਮੈਂ ਰਿਹਾ ਜੀ ਸੱਤ ਸਤੰਬਰ ਨੂੰ ਨਡਾਲੇ ਦੇ ਵਿੱਚ ਮਹਾਮਾਈ ਜੀ ਦਾ ਜਾਗਰਣ ਕਰਨ ਵਾਸਤੇ। ਵੈਸ਼ਨੋ ਦੇਵੀ ਕਲੱਬ ਵਾਲੇ ਜਾਗਰਣ ਕਰਾ ਰਹੇ ਨੇ। ਤੁਸੀਂ ਸਾਰੇ ਆਓ, ਆਪਣੇ ਪਰਿਵਾਰ ਦੇ ਨਾਲ ਆਓ, ਅਸੀਂ ਮਿਲ ਕੇ ਮਹਾਮਾਈ ਦਾ ਨਾਮ ਲਈਏ ਸੱਤ ਸੱਤ ਸਤੰਬਰ ਨੂੰ। ਜੈ ਮਾਤਾ ਮਾਤਾ ਦੀ ਜੀ, ਮੈਂ ਤੁਹਾਡਾ ਮਨੀ ਲਾਡਲਾ ਔਰ ਮੈਂ ਰਿਹਾ ਜੀ ਸੱਤ ਸਤੰਬਰ ਨੂੰ ਨਡਾਲੇ ਦੇ ਵਿੱਚ ਮਹਾਮਾਈ ਜੀ ਦਾ ਜਾਗਰਣ ਕਰਨ ਵਾਸਤੇ। ਵੈਸ਼ਨੋ ਦੇਵੀ ਕਲੱਬ ਵਾਲੇ ਜਾਗਰਣ ਕਰਾ ਰਹੇ ਨੇ। ਤੁਸੀਂ ਸਾਰੇ ਆਓ, ਆਪਣੇ ਪਰਿਵਾਰ ਦੇ ਨਾਲ ਆਓ, ਅਸੀਂ ਮਿਲ ਕੇ ਮਹਾਮਾਈ ਦਾ ਨਾਮ ਲਈਏ ਸੱਤ ਸੱਤ ਸਤੰਬਰ ਨੂੰ। ਮਾਤਾ ਦੀ ਜੀ, ਮੈਂ ਤੁਹਾਡਾ ਮਨੀ ਲਾਡਲਾ ਔਰ ਮੈਂ ਰਿਹਾ ਜੀ ਸੱਤ ਸਤੰਬਰ ਨੂੰ।